ਵੇਖ ਨਜ਼ਾਰੇ ਮੇਰੇ ਮਿੱਤਰੋ, ਪੈਂਦੇ ਆ ਪਟਾਕੇ ਮੈਦਾਨ ਦੇ ਵਿੱਚ। ਮਣੀ ਫੁੱਲੋ ਮਿੱਠੀ ਦੇ ਨਾਲ ਸਨੀ ਨੌਜਵਾਨ ਹੈ। ਆਓ ਕਹਿੰਦੇ ਗੱਲਬਾਤ ਟਿਕਾਣੇ ਲੱਗਣੀ ਆ ਮੇਰੇ ਮਿੱਤਰੋ, ਐਨ ਗੱਲਬਾਤ ਕਿਹੜੇ ਟਿਕਾਣੇ ਲੱਗਣੀ ਹੈ। ਅੱਜ ਨੰਗਲ ਕਲਾਂ ਦੀ ਧਰਤੀ ਦੇ ਕਾਲੇ ਬਾਈ ਭਲਵਾਨਾਂ ਦੇ ਜਿਹੜੇ ਮੈਟ ਹੈ ਬਾਈ ਬਣ ਕੇ ਭਲਵਾਨਾਂ ਦੇ ਮੈਟਾਂ ਤੇ ਭਲਵਾਨ ਹੀ ਬੈਠਣ, ਜਿਹੜੇ ਐਕਸਟਰਾ ਵੀ ਉੱਠ ਖੜਨ। ਬਾਈ ਪੰਦਰਾਂ ਮਿੰਟ ਕੁਸ਼ਤੀ ਚੱਲੀ ਯਾਰ, ਸੋਨੂ ਜੈਸਰ ਤੇ ਸਦੀਕ ਦੀ ਬਰਾਬਰ ਰਹੀ ਯਾਰ। ਇੱਕ ਵਾਰੀ ਤਾੜੀਆਂ ਨਾ ਮਾਰੋ, ਦੇਖੋ ਕਿੰਨਾ ਪਸੀਨਾ ਆਇਆ ਬਾਈ ਯਾਰ। ਆਪਣੇ ਕੋਟ ਪਾਏ ਆ, ਲੋਈਆਂ ਲਈਆਂ ਨਾ ਬਾਈ। ਇਹ ਜ਼ੋਰ ਲੱਗਦਾ ਹੈ ਕਿ ਜ਼ੋਰ ਤੇ ਜਵਾਨੀ ਹੁੰਦਾ, ਉਮਰਾਂ ਦਾ ਖੇਲ ਜੀ। ਹਾਂਜੀ ਆਓ ਜੀ, ਮਾਨ ਸਨਮਾਨ ਲਓ ਜੀ, ਪ੍ਰਾਪਤ ਕਰੋ। ਬਰਾਬਰ ਆ ਜੀ, ਬਰਾਬਰ ਆ ਜੀ। ਬਹੁਤ ਜ਼ੋਰ ਲੱਗਿਆ, ਬਹੁਤ ਜ਼ੋਰ ਲੱਗਿਆ। ਆਓ ਯਾਰ, ਪਰਚੀ ਲੈ ਜਾਓ ਬਾਈ। ਆ ਲੈ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ। ਜੈਸਰ ਮੰਡੀ ਤੋਂ ਆਇਆ, ਬਹੁਤ ਵਧੀਆ ਪਹਿਲਵਾਨ ਹੈ। ਸਾਹ ਨਾਲ ਸਾਹ ਨਹੀਂ ਰਲਦੇ, ਇੰਨੇ ਜ਼ੋਰ ਲੱਗੇ ਆ।
ਇਹ ਪਿੰਡ ਵੀ ਨਹੀਂ ਢਹਿਆ ਸੀ ਆਪਣੇ।
ਸੁਨੀਲ ਨਵਾਂ ਤੇ ਮੁਸਤਾਕ ਚਮਕੌਰ ਸਾਹਿਬ ਗਰਾਊਂਡ ਜ਼ੋਨ। ਸੁਨੀਲ ਆ ਬਾਈ ਨਵਾਂ ਵਾਲਾ, ਮੁਸਤਾਕ ਆ ਜੇ ਬਾਈ ਵੜ ਕੇ। ਇਸ ਤੋਂ ਅਗਲੀ ਕੁਸ਼ਤੀ ਦੀ ਪਰਚੀ ਬਣਾ ਕੇ ਦੇ ਦਿਓ। ਲੈ ਵੀ ਇੱਕ ਸ਼ੇਰ ਲਿਖਿਆ ਫੌਜੀਆ, ਆਉਣ ਦੋ, ਧਿਆਨ ਨਾਲ ਸੁਣੀ ਫਿਰ। ਕਹਿੰਦਾ ਜੋ ਔਖੇ ਵੇਲੇ ਕੰਮ ਨਾ ਆਵੇ ਉਹ ਯਾਰ ਤੇ ਹਥਿਆਰ ਦਾ ਕੀ ਕਰਨਾ। ਸਰਪੰਚਾ ਗੱਲ ਸੁਣਨ ਵਾਲੀ ਹੈ। ਕਹਿੰਦਾ ਜੋ ਔਖੇ ਵੇਲੇ ਕੰਮ ਨਾ ਆਵੇ ਉਹ ਯਾਰ ਤੇ ਹਥਿਆਰ ਦਾ ਕੀ ਕਰਨਾ। ਜਿੱਥੇ ਮਿਲੇ ਨਾ ਇਨਸਾਫ ਗਰੀਬਾਂ ਨੂੰ ਉਹ ਥਾਣੇਦਾਰ ਤੇ ਸਰਕਾਰ ਦਾ ਕੀ ਕਰਨਾ। ਜਿਸ ਘਰੋਂ ਖੈਰ ਮਿਲੇ ਨਾ ਮੰਗਤੇ ਨੂੰ ਉਸ ਘਰ-ਬਾਰ ਤੇ ਸ਼ਾਹੂਕਾਰ ਦਾ ਕੀ ਕਰਨਾ। ਬਠਿੰਡੇ ਵਾਲਾ ਜੋ ਸੱਚ ਲਿਖਦਾ ਨਹੀਂ ਉਹ ਅਖਬਾਰ ਤੇ ਪੱਤਰਕਾਰ ਦਾ ਕੀ ਕਰਨਾ। ਬਠਿੰਡੇ ਵਾਲਾ ਜੋ ਸੱਚ ਲਿਖਦਾ ਨਹੀਂ ਉਹ ਅਖਬਾਰ ਤੇ ਪੱਤਰਕਾਰ ਦਾ ਕੀ ਕਰਨਾ। ਕਿਉਂ ਬਾਬਾ ਜੀ ਸਹੀ ਹੈ? ਬਹੁਤ ਵੱਡਾ ਧੰਨਵਾਦ ਹਰਪ੍ਰੀਤ ਸੋਨੀ ਬਾਬਾ ਜੀ ਨਾਲ ਕਮਲਗਿਰੀ ਮਹਾਂਪੁਰਸ਼ ਆਇਆ, ਉਹਨਾਂ ਦਾ ਵੀ ਧੰਨਵਾਦ। ਇੱਕ ਸੌ ਦੇ ਵੱਡੇ ਮਾਨ ਸਨਮਾਨ ਇਹਨਾਂ ਕਮੇਟੀ ਦੇ ਬੋਲਾਂ ਦੇ ਕੀਤੇ ਗਏ ਹੈ। ਬਾਬਾ ਚੜ੍ਹਦੀ ਕਲਾ ਰੱਖੀ ਸਾਡੇ ਬਾਬਾ ਕਾਲੂ ਨਾਥ ਜੀ ਝੇਰਿਆਂ ਲਈ ਬਹੁਤ ਵੱਡਾ ਸਤਿਕਾਰ ਹੈ। ਮਹਾਂਪੁਰਸ਼ ਸਾਡੇ ਸਤਿਕਾਰਯੋਗ ਆ ਮੇਰੇ ਵੀਰੋ ਮਹੰਤ ਹਰੀ ਨਾਰਾਇਣ ਦਾਸ ਜੀ, ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਧੰਨਵਾਦ ਕਰਦਾ ਮੇਰੇ ਵੀਰੋ। ਸਾਰੀ ਗ੍ਰਾਮ ਪੰਚਾਇਤ ਦਾ, ਪਿੰਡ ਵਾਸੀਆਂ ਦਾ ਬਹੁਤ ਜ਼ੋਰ ਲੱਗਿਆ ਤੇ ਇੱਕ ਵੱਡਾ ਮੇਲਾ ਕਰਾ ਕੇ ਰੱਖ ਦਿੱਤਾ ਹੈ। ਇਹ ਕਿਰਪਾ ਹੁੰਦੀ ਹੈ ਮਹਾਂਪੁਰਸ਼ਾਂ ਦੀ ਮੇਰੇ ਪੰਜਾਬੀ ਵੀਰੋ। ਲਓ ਮਣੀ ਤੇ ਹਾਂ ਉਧਰ ਚਮਕੌਰ ਸਾਹਿਬ ਵਾਲਾ ਕਾਲਾ ਬਈ ਨਾਲ ਚਮਕੌਰ ਸਾਹਿਬ ਦਾ ਇਹ ਨੌਜਵਾਨ ਮੁਸਤਾਕ ਹੈ।
ਤੇ ਨਾਲ ਮੇਰੇ ਵੀਰੋ ਸੁਨੀਲ ਆ ਨਵਾਂ ਵਾਲਾ ਆ। ਮਨੀ ਤੇ ਸਨੀ ਦੀ ਟੱਕਰ ਚੱਲਦੀ ਹੈ। ਹਾਂਜੀ,
ਜੱਸੂ।
ਭਲਵਾਨਾਂ ਦੇ ਲਈ ਲੰਗਰ ਆ ਜੀ। ਜ਼ਿਆਦਾਤਰ ਜਿਹੜੇ ਸਾਡੇ ਪਿੰਡ ਦੇ ਵੀਰ ਆ, ਉਹ ਉਹਨਾਂ ਦਾ ਲਈ ਲੰਗਰ ਜਿਹੜਾ ਗੁਰੂ ਘਰ ਦੇ ਵਿੱਚ ਹੈ। ਬਾਈ ਦੋ ਵਾਰੀ ਬੋਲਦਾ, ਠੀਕ ਹੈ।
ਦਰਸ਼ਕ ਵੀਰ ਪਰੇਸ਼ਾਨ ਨਾ ਕਰਨ ਜੀ ਲੰਗਰ ਦੇ ਵਿੱਚ।
ਸੁਖਦੇਵ ਸੁਖਦੇਵ ਸਿੰਘ ਜੀ ਫੌਜੀ ਸਾਹਿਬ ਬੈਠੇ, ਉਹਨਾਂ ਦਾ ਵੀ ਚੇਚੇ ਤੌਰ ਤੇ ਧੰਨਵਾਦ ਕਰਦੇ ਆ ਮੇਰੇ ਵੀਰੋ। ਸਾਰਿਆਂ ਦਾ ਧੰਨਵਾਦ। ਕਾਕਿਆ ਆ ਵੇਖ ਨਜ਼ਾਰਾ, ਇੱਕੋ ਜਿਹੇ ਲੰਗੋਟ ਆ ਦੋਨੋਂ ਭਲਵਾਨਾਂ ਦੇ, ਕਿ ਮੁੜ ਕੇ ਰੱਬ ਹੋ ਜੇ ਇੱਕੋ ਜਿਹੇ ਰੁਪਈਆਂ ਦਾ, ਉਹ ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਹੀਆਂ ਦਾ। ਮੀਆਂ ਵਾਲੀ ਮੰਡੀ ਵਿੱਚ ਆ ਵੜਕਾ ਨਗੌਰ ਦਾ, ਕਰੀ ਕਿਤੇ ਮੋਰ ਰੱਬਾ ਦਿੱਲੀ ਤੇ ਲਾਹੌਰ ਦਾ।
ਦਿੱਲੀ ਤੇ ਲਾਹੌਰ ਦਾ।
ਹਾਂ, ਇੱਥੇ ਬਹਿ ਜਾਓ ਪੰਜ ਚਾਰ ਜਣੇ ਯਾਰ, ਕੋਈ ਗੱਲ ਨਹੀਂ। ਸੋ ਸਾਰਿਆਂ ਦਾ ਖੁਸ਼ਾ ਭੰਮਿਆਂ ਸੈੱਟ ਹੈ ਨਾ ਨਾ ਆ। ਬਹੁਤ ਬਹੁਤ ਧੰਨਵਾਦ ਸਾਰੇ ਸਾਡੇ ਸਤਿਕਾਰਯੋਗ ਪਹਿਲਵਾਨ ਜਿਹੜਾ ਲਾ ਰਿਹਾ ਖੜਾਕਾ ਬਹੁਤ। ਆਓ ਮਣੀਆਂ ਕਹਿੰਦੇ ਬਾਬੇ ਕਾਲੂ ਨਾਥ ਦਾ ਝੰਡਿਆ ਹੋਇਆ ਗੱਭਰੂ ਇੱਕ ਪਾਸੇ, ਅੱਜ ਪਤਾ ਲੱਗੂ ਮੇਰੇ ਮਿੱਤਰੋ।
ਹਾਂ, ਲਾਉਣਾ ਹੈ।
ਆਓ ਆਓ, ਮਣੀ ਤੇ ਨਾਲ ਸਨੀ ਇਧਰਲੇ ਪਾਸੇ, ਬਾਬਾ ਕਾਲੂ ਨਾਥ।